ਬਾਪੂ ਜੀ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਪਏ ਸੀ, ਗੋਇੰਦਵਾਲ ਸਾਹਿਬ।
waheguru ਜੀ, ਆਹ ਗੁਰਦੁਆਰਾ ਬੌਲੀ ਸਾਹਿਬ ਬਾਬਾ ਜੀ ਪਿਆ ਜੀ ਬਜ਼ੁਰਗ, ਦੋ ਤਿੰਨ ਦਿਨ ਹੋ ਗਏ ਆ, ਇਹ ਵਿਚਾਰਾ ਬਿਮਾਰ ਆ ਬਹੁਤ ਜ਼ਿਆਦਾ। ਆਹ ਵੇਖੋ ਜੀ ਬਾਬਾ ਜੀ, ਆਹ ਬੌਲੀ ਸਾਹਿਬ ਆ ਜੀ, ਅੰਦਰ ਦੀਵਾਨ ਹਾਲ ਆ, ਥੱਲੇ ਚਾਹ ਦਾ ਲੰਗਰ ਚੱਲਣ ਦਿਆ ਜੀ।
ਪਿਛਲੇ ਕਰੀਬ ਡੇਢ ਦੋ ਹਫ਼ਤਿਆਂ ਤੋਂ ਨਰਕ ਕੱਟ ਰਹੇ ਸੀ, ਨਰਕ।
ਬਾਪੂ ਪਾਣੀ ਪੀ ਲਿਆ ਜੀ? ਹੈਂ ਹੈਂ
ਉਹ ਹੋਇਆ ਕੁਛ ਠੀਕ।
ਕੁਛ ਨਹੀਂ ਹੋਇਆ। ਆਹ ਵੇਖ ਲਓ ਬਾਬਾ ਜੀ, ਆਹ ਬੈਠਾ ਜੀ, ਐਦਾਂ ਕਰੀ ਜਾਂਦਾ, ਬਾ ਉਠਾਉਂਦੇ ਆ ਫੇਰ ਲੰਮੇ ਪੈ ਜਾਂਦਾ।
ਵਿੱਚੇ ਹੀ ਲੈਟਰਿਨ, ਵਿੱਚੇ ਹੀ ਵਾਸ਼ਰੂਮ, ਹੱਥਾਂ 'ਚ ਵੀ ਗੰਦ, ਪੈਰਾਂ 'ਚ ਵੀ ਗੰਦ, ਮੂੰਹ ਤੇ ਵੀ, ਕੱਪੜਿਆਂ ਤੇ ਵੀ, ਸਾਰੇ ਪਾਸੇ। ਉਹ ਜੀ ਕਿੰਨੇ ਬੱਚੇ ਆ ਤੁਹਾਡੇ?
ਵੱਡਾ ਮੇਰਾ ਇੱਕ ਭੱਜ ਗਿਆ ਬਾਹਰ।
ਬਾਹਰ ਕਿੱਥੇ ਬਾਪੂ ਜੀ? ਹੈਂ, ਕੈਨੇਡਾ।
ਇਹ
ਵੱਡਾ ਦੁੱਖ ਇਸ ਚੀਜ਼ ਦਾ ਹੋਇਆ, ਇੱਕ ਗੁਰੂ ਘਰ ਦੇ ਵਿੱਚ ਇੰਨੀ ਬੇਅਦਬੀ ਹੋ ਰਹੀ ਆ।
ਗੁਰੂ ਦੇ ਸਿੰਘ ਦੇ ਸਰੀਰ ਦੇ ਉੱਤੇ ਦੇਖੋ ਕਿੰਨੇ ਸੱਟਾਂ ਦੇ ਨਿਸ਼ਾਨ ਨੇ। ਕਿਉਂ ਨਹੀਂ ਕਿਸੇ ਨੇ ਉਪਰਾਲਾ ਕੀਤਾ? ਕਿਉਂ ਨਹੀਂ ਚੱਕ ਕੇ ਬਾਪੂ ਜੀ ਨੂੰ ਕਿਤੇ ਦਾਖਲ ਕਰਾਇਆ? ਕਿਉਂ ਨਹੀਂ ਕਿਸੇ ਨੇ ਇਸ਼ਨਾਨ ਕਰਾਇਆ? ਕਿਉਂ ਨਹੀਂ ਕਿਸੇ ਨੇ ਬਾਪੂ ਜੀ ਦੇ ਕੱਪੜੇ ਬਦਲਾ ਕੇ ਇਹਨਾਂ ਨੂੰ ਸਾਫ਼ ਸੁਥਰੇ ਕੱਪੜੇ ਪਵਾਏ?
ਬਾਕੀ ਪ੍ਰਬੰਧਕ ਜਿਹੜੇ ਸ਼੍ਰੋਮਣੀ ਕਮੇਟੀ ਦੇ, ਉਹ ਵੀ ਵੀਡੀਓ ਬਣਾਉਣ ਤੋਂ ਵੀ ਰੋਕਦੇ ਸਾਨੂੰ ਕਿ ਵੀਡੀਓ ਨਾ ਬਣਾਓ। ਪਰ ਇਸ ਚੀਜ਼ ਦਾ ਸਾਨੂੰ ਦੁੱਖ ਲੱਗਾ ਵੀ ਇੱਕ ਦੀਵਾਨ ਹਾਲ ਦੇ ਵਿੱਚ ਐਡੀ ਨਰਕ ਭਰੀ ਜ਼ਿੰਦਗੀ ਜਿਹੜੀ ਜਿਉਣ ਡਿਆ ਇਨਸਾਨ। ਸ਼੍ਰੋਮਣੀ ਕਮੇਟੀ ਕੋਲ ਕਿਹੜੇ ਕਿਹੜੇ ਹਸਪੀਟਲ ਹੈ, ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਬਹੁਤ ਤਗੜਾ ਹਸਪੀਟਲ ਆ, ਇੱਕ ਇਨਸਾਨ ਦਾ ਇਲਾਜ ਨਹੀਂ ਹੋ ਸਕਦਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਤੇ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ।
ਡਿਸਟ੍ਰਿਕਟ ਤਰਨਤਾਰਨ ਸਾਹਿਬ। ਅੱਜ ਸਾਨੂੰ ਸਾਡੇ ਇੱਕ ਬਾਪ ਦੀ, ਇੱਕ ਬਜ਼ੁਰਗ ਦੀ, ਇੱਕ ਦਾਦਾ ਜੀ ਦੀ, ਇੱਕ ਨਾਨਾ ਜੀ ਦੀ, ਰਿਸ਼ਤਾ ਕੋਈ ਬਣਾ ਲਈਏ ਆਪਾਂ, ਸੇਵਾ ਮਿਲ ਰਹੀ। ਪਰ ਦੁੱਖ ਇਸ ਗੱਲ ਦਾ ਵੀ ਬਾਪੂ ਜੀ ਦੀ ਜਿਹੜੀ ਸ਼ਰਟ ਪਾਈ ਆ ਉਹਦੇ ਉੱਤੇ ਲਿਖਿਆ ਹੋਇਆ S G P C, Shiromani Gurdwara Prabandhak Committee. ਬਾਪੂ ਜੀ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਪਏ ਸੀ, ਗੋਇੰਦਵਾਲ ਸਾਹਿਬ, ਗੁਰੂ ਅਮਰਦਾਸ ਮਹਾਰਾਜ ਜੀ ਦੇ ਸਥਾਨ ਤੇ। ਗੁਰੂ ਅਮਰਦਾਸ ਮਹਾਰਾਜ ਜੀ ਦੇ ਸਥਾਨ ਦੇ ਉੱਤੇ ਬਾਪੂ ਜੀ ਪਿਛਲੇ ਕਰੀਬ ਡੇਢ ਦੋ ਹਫ਼ਤਿਆਂ ਤੋਂ ਨਰਕ ਕੱਟ ਰਹੇ ਸੀ, ਨਰਕ। ਵਿੱਚੇ ਹੀ ਲੈਟਰਿਨ, ਵਿੱਚੇ ਹੀ ਵਾਸ਼ਰੂਮ, ਹੱਥਾਂ 'ਚ ਵੀ ਗੰਦ, ਪੈਰਾਂ 'ਚ ਵੀ ਗੰਦ, ਮੂੰਹ ਤੇ ਵੀ, ਕੱਪੜਿਆਂ ਤੇ ਵੀ, ਸਾਰੇ ਪਾਸੇ। ਤੇ ਉਸ ਦੀਵਾਨ ਹਾਲ ਦੇ ਵਿੱਚ ਜਿੱਥੇ ਲੱਖਾਂ ਦੀ ਤਾਦਾਦ 'ਚ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਦੇ ਘਰ ਜੁੜਦੀਆਂ, ਉੱਥੇ ਇਹ ਗੁਰੂ ਦਾ ਸਿੱਖ ਸਰਦਾਰ ਸੁਰਿੰਦਰ ਸਿੰਘ ਛਿੰਦਾ, ਇਹ ਕੋਈ ਕਿਸੇ ਹੋਰ ਗ੍ਰਹਿ ਤੋਂ ਆਇਆ ਹੋਇਆ ਕੋਈ ਏਲੀਅਨ ਨਹੀਂ, ਇਹ ਕੋਈ ਜਾਨਵਰ ਨਹੀਂ, ਇਹ ਕੋਈ ਪੰਛੀ ਨਹੀਂ ਵੀ ਕਿਤੋਂ ਉੱਡ ਕੇ ਆ ਕੇ ਉੱਥੇ ਬੈਠ ਗਿਆ। ਇਹ ਸਾਡਾ ਹੀ ਆ। ਪਰ ਅੱਜ ਦੇਖੋ ਸਾਡੀ ਤਰਾਸਦੀ ਕਿੱਦਾਂ ਦੀ ਹੈ। ਦੇਖੋ ਅੱਜ ਸਾਡਾ ਕਿਰਦਾਰ ਕਿੱਦਾਂ ਦਾ ਬਣੀ ਆ। ਸਾਰੇ ਗੁਰੂ ਦੇ ਸਿੱਖ ਨੇ ਜਿਹੜੇ ਲੈ ਕੇ ਆਏ ਨੇ। ਇਹ ਸੁਰ ਸਿੰਘ ਵਾਲੇ ਤੋਂ ਸਾਡੇ ਵੀਰ ਹੁਣੀ ਸਾਡੀ ਟੀਮ ਦੇ ਮੈਂਬਰ ਨੇ। ਪਹਿਲਾਂ ਵੀ ਸਾਡੇ ਕੋਲੇ ਕਈ ਮੈਂਬਰ ਸਾਡੇ ਕੋਲ ਇੱਥੇ ਸੇਵਾ ਦੇ ਅਧੀਨ ਹੈ, ਜਿਨ੍ਹਾਂ ਨੂੰ ਵੀਰ ਹੁਣੀ ਛੱਡ ਕੇ ਗਏ। ਇਹਨਾਂ ਵੀਰਾਂ ਰਾਹੀਂ ਅੱਜ ਸਰਦਾਰ ਸੁਰਿੰਦਰ ਸਿੰਘ ਜੀ ਦੀ ਸੇਵਾ ਵੀ ਸਾਨੂੰ ਮਿਲੀ। ਸਾਨੂੰ ਉੱਥੋਂ ਵੀਰ ਨੇ, ਤਰਸੇਮ ਸਿੰਘ ਨੇ ਵੀਡੀਓ ਬਣਾ ਕੇ ਭੇਜੀ। ਗੁਰੂ ਘਰ ਦੇ ਵਿੱਚ ਬਾਪੂ ਜੀ ਪਏ ਸੀ ਕਈ ਦਿਨ, ਉਹ ਵੀਰ ਜੀ ਨੇ ਵੀਡੀਓ ਭੇਜੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸੁਨੇਹਾ ਲਾਓ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਕਹੋ। ਅਸੀਂ ਵੀ ਇੱਥੋਂ ਰਿਵਰਟ ਵੀਡੀਓ ਭੇਜੀਆਂ ਕਈ ਉੱਥੋਂ ਦੇ ਜਿਹੜੇ ਜਿੰਨੇ ਕੁ ਸਾਨੂੰ ਕੋਈ ਵਾਕਫ ਸੀਗੇ ਵੀ ਗੁਰੂ ਘਰ ਦੇ ਵਿੱਚ ਇੱਕ ਬਾਪੂ ਜੀ ਪਿਆ, ਵੀ ਉਹਨੂੰ ਉੱਥੇ ਹੀ ਕਿਉਂ ਨਾ ਸਾਂਭਿਆ ਜਾਵੇ, ਇੱਥੋਂ ਸੌ ਸਵਾ ਸੌ ਕਿਲੋਮੀਟਰ ਦੂਰ ਤੋਂ ਅਸੀਂ ਲੈਣ ਜਾਈਏ, ਉੱਥੇ ਕੋਈ ਮਦਦ ਹੋ ਜਾਵੇ। ਪਰ ਜਦੋਂ ਕੋਈ ਨਹੀਂ ਉਪਰਾਲਾ ਹੋਇਆ, ਬਾਰ-ਬਾਰ ਉਹ ਵੀਰ ਸਾਨੂੰ ਫੋਨ ਕਰਦੇ ਰਹੇ ਵੀ ਬਾਈ ਜੀ ਬਾਪੂ ਜੀ ਨੇ ਚੜ੍ਹਾਈ ਕਰ ਜਾਣੀ ਆ, ਫੇਰ ਆਇਆਂ ਦਾ ਕੋਈ ਫਾਇਦਾ ਨਹੀਂ ਤੁਹਾਡਾ। ਤਾਂ ਫੇਰ ਅਸੀਂ ਵੀਰ ਜੀ ਉਹਨਾਂ ਦੀ ਡਿਊਟੀ ਲਾਈ, ਇਹਨਾਂ ਨੂੰ ਵੀਡੀਓ ਭੇਜੀ ਵੀ ਵੀਰ ਜੀ ਤੁਹਾਡੇ ਨੇੜੇ ਆਏ, ਵੀਰ ਹੁਣੀ ਸੁਰ ਸਿੰਘ ਵਾਲਾ ਤੋਂ ਆ, ਬਿਲਕੁਲ ਨੇੜੇ ਪੈਂਦਾ ਇਲਾਕਾ। ਫਿਰ ਬਾਈ ਜੀ ਤੁਸੀਂ ਉੱਥੇ ਗਏ ਜਦੋਂ ਕੀ ਹਾਲਾਤ ਸੀ ਉਦੋਂ?
ਸ- ਹਾਲਾਤ ਬਹੁਤ ਮਾੜੇ ਸੀ, ਲੈਟਰਿੰਗ ਦੇ ਨਾਲ ਲਿਬੜੇ ਪਏ ਸੀ ਦੀਵਾਨ ਹਾਲ ਦੇ ਵਿੱਚ।
ਜੀ। ਹੂੰ
ਇਸ ਚੀਜ਼ ਦਾ ਸਭ ਤੋਂ ਵੱਡਾ ਦੁੱਖ ਇਸ ਚੀਜ਼ ਦਾ ਹੋਇਆ, ਇੱਕ ਗੁਰੂ ਘਰ ਦੇ ਵਿੱਚ ਇੰਨੀ ਬੇਅਦਬੀ ਹੋ ਰਹੀ ਆ, ਉੱਥੇ ਕਿਸੇ ਵੀ ਪ੍ਰਬੰਧਕ ਨੂੰ ਨਹੀਂ ਦੱਸਿਆ ਵੀ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਦੀਵਾਨ ਹਾਲ ਦੇ ਵਿੱਚ, ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਇਨਸਾਨ ਪਿਆ। ਜਦੋਂ ਕਿ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਬਹੁਤ ਤਗੜਾ ਹਸਪੀਟਲ ਆ, ਉੱਥੇ ਇਸ ਇਨਸਾਨ ਦਾ ਇਲਾਜ ਹੋ ਸਕਦਾ ਸੀ। ਇਹਦੀ ਸਾਂਭ ਸੰਭਾਲ ਕਰਨੀ ਉਹਦੇ ਗੁਰੂ ਘਰ ਦੇ ਕਿਤੇ ਸਾਈਡ ਕਮਰੇ ਦੇ ਵਿੱਚ ਵੀ ਕਰ ਸਕਦੇ ਸੀ ਦਵਾਈ ਬੂਟੀ ਕਰਕੇ, ਪਰ ਨਹੀਂ, ਬਹੁਤ ਹਾਲਾਤ ਮਾੜੇ, ਇਸ ਚੀਜ਼ ਦਾ ਬਹੁਤ ਦੁੱਖ ਹੋਇਆ ਸਾਨੂੰ।
ਤੁਸੀਂ ਦੇਖੋ ਬਾਪੂ ਜੀ ਦੀ ਪੂਰੀ ਸਰੀਰ ਦੇ ਉੱਤੇ ਕਿਵੇਂ ਨੀਲ ਪਏ ਹੋਏ ਆ ਜੀ। ਆ ਬਾਂਹ ਦੇਖੋ, ਆ ਟੁੱਟ ਕੇ ਹੱਡੀ ਬਾਂਹ ਦੀ ਆ ਬਾਹਰ ਨਿਕਲੀ ਹੋਈ ਹੈ ਜੀ। ਇਹ ਗੁਰੂ ਦੇ ਸਿੰਘ ਦੇ ਸਰੀਰ ਦੇ ਉੱਤੇ ਦੇਖੋ ਕਿੰਨੇ ਸੱਟਾਂ ਦੇ ਨਿਸ਼ਾਨ ਨੇ। ਜਿਹੜੇ ਲੋਕ ਉੱਥੇ ਇਹਨੂੰ ਦੇਖਦੇ ਸੀ ਬਾਪੂ ਜੀ ਨੂੰ ਉੱਥੇ ਪਏ, ਉਹ ਵੀ ਤਾਂ ਇੱਕ ਇਨਸਾਨ ਸੀ ਯਾਰ, ਉਹ ਕਿਉਂ ਨਹੀਂ ਬੋਲੇ ਕੋਈ? ਕਿਉਂ ਨਹੀਂ ਕਿਸੇ ਨੇ ਉਪਰਾਲਾ ਕੀਤਾ? ਕਿਉਂ ਨਹੀਂ ਚੱਕ ਕੇ ਬਾਪੂ ਜੀ ਨੂੰ ਕਿਤੇ ਦਾਖਲ ਕਰਾਇਆ? ਕਿਉਂ ਨਹੀਂ ਕਿਸੇ ਨੇ ਇਸ਼ਨਾਨ ਕਰਾਇਆ? ਕਿਉਂ ਨਹੀਂ ਕਿਸੇ ਨੇ ਬਾਪੂ ਜੀ ਦੇ ਕੱਪੜੇ ਬਦਲਾ ਕੇ ਇਹਨਾਂ ਨੂੰ ਸਾਫ਼ ਸੁਥਰੇ ਕੱਪੜੇ ਪਵਾਏ? ਅੱਜ ਇਹ ਵੀ ਵੀਰ ਹੁਣੀ ਇੱਥੇ ਲੈ ਕੇ ਹੀ ਆਏ ਆ ਸਾਡੇ ਕੋਲ।
ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਪਾਏ ਹੋਏ ਵਸਤਰ ਆ ਜਿਹੜੇ ਬਾਪੂ ਦੇ, ਇਹ ਆਪਣੇ ਆਪ 'ਚ ਗਵਾਹੀ ਭਰਦੇ ਆ ਵੀ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟੈਗ ਦੇ ਹੇਠ ਬਾਪੂ ਸਾਡੇ ਕੋਲ ਇੱਥੇ ਪਹੁੰਚੇ ਅੱਜ। Guru Gobind Singh Medical College Faridkot, Guru Ramdas Maharaj ji ਦੇ ਨਾਂ ਤੇ ਵੱਲਾਂ ਹਸਪੀਟਲ ਸ਼੍ਰੀ ਅੰਮ੍ਰਿਤਸਰ ਸਾਹਿਬ, ਕਿੱਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਤੇ ਸਾਡੇ ਇੱਕ ਗੁਰੂ ਦੇ ਸਿੱਖ ਦਾ ਇਲਾਜ ਵੀ ਨਹੀਂ ਕਰ ਪਾਉਂਦੇ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਪੂਰਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਬਾਪੂ ਜੀ, ਪਿੰਡ ਕਿਹੜਾ ਤੁਹਾਡਾ?
ਗੋਇੰਦਵਾਲ।
ਗੋਇੰਦਵਾਲ ਸਾਹਿਬ ਹੀ ਆ। ਬਾਪੂ ਜੀ, ਕਿੰਨੇ ਬੱਚੇ ਆ ਤੁਹਾਡੇ?
ਵੱਡਾ ਮੇਰਾ ਇੱਕ ਹੀ, ਉਹ ਭੱਜ ਗਿਆ ਬਾਹਰ।
ਬਾਹਰ ਕਿੱਥੇ ਬਾਪੂ ਜੀ? ਹੈਂ?
ਨਹੀਂ ਰਹਿੰਦਾ।
ਕੈਨੇਡਾ? ਅੱਛਾ, ਕੈਨੇਡਾ। ਕੀ ਨਾਂ ਉਹਦਾ?
ਅਮਰਜੀਤ ਸਿੰਘ।
ਅਮਰਜੀਤ ਕੀ ਕਹਿੰਦੇ ਹੋ?
ਉਹ ਇੱਕੋ ਹੀ ਆ।
ਕੀ ਨਾਂ ਸੀ ਉਹਦਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ। ਉਹਦਾ ਵਿਆਹ ਹੋਇਆ?
ਨਹੀਂ ਨਹੀਂ।
ਕੈਨੇਡਾ ਕਿਵੇਂ ਗਿਆ ਉਹ?
ਇੱਕੋ ਹੀ ਆ ਜੀ।
ਹੈਂ?
ਇੱਕੋ ਹੀ ਆ।
ਕੈਨੇਡਾ ਕਿਵੇਂ ਗਿਆ? ਕੈਨੇਡਾ ਕੌਣ ਲੈ ਕੇ ਗਿਆ ਉਹਨੂੰ? ਬਾਪੂ, ਕੈਨੇਡਾ ਕਿਵੇਂ ਗਿਆ ਉਹ?
ਇੱਕੋ ਹੀ ਆ।
ਆ ਕੈਨੇਡਾ ਕਿਹਦੇ ਨਾਲ ਗਿਆ ਕੈਨੇਡਾ?
ਉਹ ਇਕੱਲਾ ਹੀ ਆ।
ਇਕੱਲਾ ਹੀ ਗਿਆ। ਪੜਦਾ ਸੀਗਾ?
ਆ ਪੜ੍ਹਦਾ ਵੀ ਆ।
ਠੀਕ ਆ। ਤੇ ਤੇਰੇ ਸਹੁਰੇ?
ਉਹ ਨਹੀਂ ਮਾਲੂਮ ਹੁੰਦੇ।
ਕਿੱਥੇ ਵਿਆਹਿਆ ਤੂੰ?
ਇੱਥੇ ਫਿਰ ਹੁਸ਼ਿਆਰਪੁਰ।
ਕਿਹੜੇ ਪਿੰਡ?
ਹੁਸ਼ਿਆਰਪੁਰ ਸ਼ਹਿਰ 'ਚ।
ਕਿਹੜੇ ਮਹੱਲੇ 'ਚ?
ਮਹੱਲੇ ਵੀ ਨਹੀਂ ਹੁੰਦੇ ਤਾਂ ਬਾਬਾ ਜੀ।
ਠੀਕ ਹੈ। ਤੇਰੇ ਭਰਾ ਦਾ ਕੀ ਨਾਮ ਆ, ਵੱਡੇ ਦਾ?
ਇਹਦਾ
ਵੱਡੇ ਦਾ।
ਹਰਭਜਨ ਸਿੰਘ।
ਤੇ ਛੋਟੇ ਦਾ?
ਉਹ ਤੇ ਛੋਟਾ ਬੱਚਾ ਦੱਸੇ ਕੋਈ ਜੀ।
ਵੱਡਾ ਹੈਗਾ? ਉਹ ਕਿੱਥੇ ਆ ਵੱਡਾ ਹਰਭਜਨ?
ਉਹ ਇੱਥੇ ਟਰੱਕ ਤੋਂ।
ਟਰੱਕ ਚਲਾਉਂਦਾ ਕਿੱਥੇ?
ਇੱਥੇ ਹੀ ਆ।
ਬਾਪੂ ਜੀ, ਉੱਠ ਕੇ ਬੈਠੋ ਮਾੜਾ ਜਿਹਾ, ਬੈਠੋ ਬੈਠੋ ਮਾੜਾ ਜਿਹਾ, ਦੁਪੱਟਾ ਸਹੀ ਕਰਕੇ ਬੰਨੀਏ।
ਆ ਕੱਲ੍ਹ ਵੀ ਤੇ ਸਾਰਾ ਕਰਨ ਵਾਲੇ ਪੱਥਰ ਵੀ ਲੈ ਗਏ ਯਾਰ। ਕੀ ਤੁਸੀਂ ਯਾਰ ਬਖੌਰ ਬੰਦਾ ਵਧੀਆ ਹੋ ਜਾਂਦਾ।
ਸਿਰ ਦੇ ਵਿੱਚ ਕਿਵੇਂ ਮੈਲ ਬਾਪੂ ਦੇ ਕਿੱਡੀ ਕਿੱਡੀ ਬੱਤਲੀਆਂ ਬਣੀਆਂ ਪਈਆਂ, ਸਿਰ 'ਚ ਮੈਲ ਚੜੀ ਪਈ ਆ।
ਕਿਉਂਕਿ ਸਰਦਾਰ ਸੁਰਿੰਦਰ ਸਿੰਘ ਜੀ ਦੇ ਜੋ ਹਾਲਾਤ ਬਣੇ ਆ, ਬਾਈ ਜੀ ਦੱਸਦੇ ਆ ਵੀ ਇਹਨਾਂ ਦੀ ਜਿਹੜੇ ਭਰਜਾਈ ਆ ਉਹ ਵੀ ਐਸ ਜੀ ਪੀ ਸੀ ਦੇ ਵਿੱਚ ਜੌਬ ਕਰਦੇ ਆ। ਦੇਖੋ, ਪਰਿਵਾਰ ਉੱਥੇ ਮੌਜੂਦ ਹੋਣ ਦੇ ਬਾਵਜੂਦ ਵੀ ਬੇਮੁਖ ਹੋ ਗਿਆ। ਉੱਥੇ ਸਰਦਾਰ ਹਰਭਜਨ ਸਿੰਘ ਆਪਣੀਆਂ ਅੱਖਾਂ ਦੇ ਨਾਲ ਕਿਵੇਂ ਦੇਖਦਾ ਹੋਊ ਆਪਣੇ ਛੋਟੇ ਭਰਾ ਨੂੰ ਇਸ ਹਾਲਤ ਦੇ ਵਿੱਚ?
ਕਿਸੇ ਕੋਈ ਭਰਾ ਨਹੀਂ ਮੇਰੇ,
ਹਾਂਜੀ,
ਕਿਸੇ ਨਾਲ ਕੋਈ ਨਾ ਨਹੀਂ।
ਕੋਈ ਲੈਣਾ ਦੇਣਾ ਨਹੀਂ। ਤੇ ਤੇਰੇ ਮੁੰਡੇ ਨਾਲ ਤਾਂ ਹੈਗਾ ਤੇਰਾ
ਮੁੰਡੇ ਦਾ ਮਾੜਾ ਮੋਟਾ ਹੈਗਾ।
ਮੁੰਡਾ ਫੋਨ ਕਰਦਾ ਬਾਹਰੋਂ?
ਆਹ।
ਕਿੱਥੇ ਆ ਬਾਹਰ ਕੈਨੇਡਾ 'ਚ?
ਬਾਹਰ ਕੈਨੇਡਾ ਆ।
ਕਿੱਥੇ, ਸ਼ਹਿਰ ਕਿਹੜੇ 'ਚ ਆ?
ਇਹ ਨਹੀਂ ਮੈਂ ਆਜਾ ਪਰ ਪਰ ਜੱਟ ਥੋੜ੍ਹਾ।
ਅੱਛਾ, ਤੁਹਾਨੂੰ ਜ਼ਿਆਦਾ ਨਹੀਂ ਪਤਾ ਹੈ।
ਆਹ।
ਹਾਂਜੀ, ਇਹ ਵੀ ਬਾਈ ਜੀ ਹੁਣੀ ਆਸ਼ਰਮ ਚਲਾਉਂਦੇ ਨੇ। ਥੋੜੇ ਦਿਨ ਪਹਿਲਾਂ ਸਾਡੇ ਕੋਲ ਇੱਥੇ ਆ ਕੇ ਵੀ ਗਏ ਨੇ ਵੀਰ ਜੀ ਹੁਣੀ। ਤੇ ਇਹ ਵੀਰ ਜੀ ਹੁਣੀ ਚਾਲੀ ਬਿਆਲੀ ਪਰਿਵਾਰ ਦੇ ਮੈਂਬਰ ਆ ਇਹਨਾਂ ਕੋਲੇ ਵੀ ਉੱਥੇ, ਪਰ ਉੱਥੇ ਕਹਿੰਦੇ ਸਾਡੇ ਕੋਲੇ ਡਾਕਟਰੀ ਸਹੂਲਤ ਨਹੀਂ ਸੀਗੀ। ਜਿਹੜੇ ਕੰਡੀਸ਼ਨ ਦੇ ਵਿੱਚ ਬਾਪੂ ਜੀ ਸੀਗੇ ਉਹ ਹਾਲਾਤ ਦੇ ਵਿੱਚ ਉੱਥੇ ਡਾਕਟਰੀ ਸਹਾਇਤਾ ਇਹਨਾਂ ਕੋਲੋਂ ਨਹੀਂ ਸੀ ਕਹਿੰਦੇ ਉਪਲਬਧ ਹੋ ਸਕਦੀ, ਇਸ ਕਰਕੇ ਇੱਥੇ supneya da ghar ਲੈ ਕੇ ਆਏ ਨੇ ਬਾਪੂ ਜੀ ਨੂੰ। ਚਲਿਏ ਬਾਪੂ ਜੀ ਹਸਪਤਾਲ 'ਚ?
ਆ ਜਾਓ।
ਹਾਂਜੀ। ਬਾਪੂ ਸੁਰਿੰਦਰ ਸਿੰਘ ਵਾਸਤੇ ਅਰਦਾਸ ਕਰਿਓ ਸਾਰੇ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ਣ। ਜਿਹੜਾ ਵੀਰੇ ਉਹਨਾਂ ਨੇ ਉਪਰਾਲਾ ਕੀਤਾ। ਵੀਰ ਜੀ ਤੁਹਾਡਾ ਕੀ ਨਾਂ?
ਕਵਲਜੀਤ ਸਿੰਘ।
ਕਵਲਜੀਤ ਸਿੰਘ। ਤੁਹਾਡਾ ਵੀਰ ਜੀ?
ਹਰਪਾਲ ਸਿੰਘ।
ਹਰਪਾਲ ਸਿੰਘ। ਤੁਸੀਂ ਵੀ ਨਾਲ ਹੋ ਵੀਰ ਜੀ? ਤੁਹਾਡਾ ਬਾਬਾ ਜੀ? ਹਰਪਿੰਦਰ ਸਿੰਘ। ਤੁਸੀਂ ਤਿੰਨੋਂ ਸਿੰਘ ਹੀ ਹੋ?
ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਵੀਰਾਂ ਦਾ ਕੀਤਾ ਹੋਇਆ ਉਪਰਾਲਾ ਵੀ ਸਫਲ ਹੋਵੇ। ਜੇ ਬਾਪੂ ਸੁਰਿੰਦਰ ਸਿੰਘ ਛਿੰਦੇ ਦੀ ਕਿਸੇ ਤਰੀਕੇ ਚੜ੍ਹਦੀ ਕਲਾ ਹੋਵੇ, ਤੰਦਰੁਸਤੀ ਹੋਵੇ। ਬੋਲਣ ਨੂੰ ਕੁਛ ਲਫ਼ਜ਼ ਨਹੀਂ ਔੜ ਰਹੇ, ਕਿਉਂਕਿ ਕਹਿੰਦੇ ਝੱਗਾ ਚੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ। ਕੋਈ ਉਚੇਚੇ ਲਫ਼ਜ਼ ਵੀ ਨਹੀਂ ਬੋਲ ਪਾ ਰਹੇ ਵੀ ਕੀ ਕਹੀਏ ਕੀ ਨਾ ਕਹੀਏ। ਤਾਂ ਉਹ ਗੱਲ ਆ ਵੀ ਘਰ ਦੇ ਵਿੱਚ ਬੱਚੇ ਬਿਮਾਰ ਸੀ, ਭੁੱਖੇ ਪਿਆਸੇ ਸੀ, ਤੇ ਘਰ ਦਾ ਮਾਲਕ ਬਾਪੂ ਰਸੋਈ ਨੂੰ ਜਿੰਦਾ ਮਾਰ ਕੇ ਬੈਠਾ।
ਤੇ ਉਹਨਾਂ ਤੜਫਦਿਆਂ ਵੱਲ ਨਾ ਤਾਂ ਦੇਖ ਰਿਹਾ, ਉਹਨਾਂ ਤਰਸਦਿਆਂ ਵੱਲ ਨਾ ਤਾਂ ਝਾਤ ਮਾਰ ਰਿਹਾ, ਆਪ ਬੈਠਾ ਢੋਲੇ ਦੀਆਂ ਲਾਈ ਜਾਂਦਾ। ਇਹ ਹਾਲਾਤ ਨੇ ਅੱਜ ਪ੍ਰਬੰਧਕਾਂ ਦੇ। ਪ੍ਰਬੰਧਕ ਵੀਰੋ, ਗੁਰੂ ਸਾਹਿਬ ਨੇ ਤਾਂ ਸਾਨੂੰ ਉਹ ਮਾਰਗ ਦਿਖਾਇਆ ਭਾਈ ਕਨ੍ਹਈਆ ਜੀ ਦੇ ਰਾਹੀਂ ਵੀ ਜੇ ਕਿਤੇ ਦਸ਼ ਸਾਡਾ ਦੁਸ਼ਮਣ ਵੀ ਨਾ, ਜੇ ਕਿਤੇ ਸਾਨੂੰ ਦੁਸ਼ਮਣ ਵੀ ਮਿਲੇ, ਅਸੀਂ ਉਹਦੇ ਵੀ ਮੱਲਮ ਪੱਟੀ ਕਰੀਏ। ਗੁਰੂ ਸਾਹਿਬ ਨੇ ਤਾਂ ਸਾਨੂੰ ਇਹ ਹੁਕਮ ਲਾਇਆ ਸੀ ਤੇ ਸਾਡੇ ਕੋਲੇ ਸਾਰੇ ਪ੍ਰਬੰਧ ਨੇ, ਸਭ ਕੁਝ ਹੈਗਾ। ਉਹਦੇ ਬਾਵਜੂਦ ਵੀ ਅਸੀਂ ਇਹ ਨਹੀਂ ਕਹਿੰਦੇ ਸਾਰਿਆਂ ਨੂੰ ਤੁਸੀਂ ਚੱਕ ਕੇ ਲੈ ਜਾਓ, ਪਰ ਜਿਹੜਾ ਦੀਵਾਨ ਹਾਲ ਦੇ ਵਿੱਚ ਗੁਰੂ ਦੇ ਘਰ ਦੇ ਅੰਦਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉੱਥੇ ਸਿੰਘ ਪਿਆ ਹੋਵੇ, ਉਹਦੇ ਤੇ ਤਾਂ ਝਾਤ ਮਾਰੋ ਮਾੜੀ। Waheguru ਜੀ ਕਾ ਖਾਲਸਾ, waheguru. ਸ਼ੁਕਰੀਆ ਬਾਈ ਤੁਹਾਡਾ, ਤੁਸੀਂ ਇੱਥੇ ਆਏ, ਇਹਨਾਂ ਨੂੰ ਲੈ ਕੇ ਆਏ ਹੋ, ਧੰਨਵਾਦ ਤੁਹਾਡਾ ਬਹੁਤ ਬਹੁਤ।